ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਇਕਬਾਲ ਸਿੰਘ ਜੀ।
ਪਿੰਡ ਜੀ?
ਪਿੰਡ ਜੀਤਾ ਸਿੰਘ ਵਾਲਾ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
99146 92210।
ਠੀਕ ਹੈ ਵੀਰੇ। ਸੂਆ ਕਿੰਨਵਾਂ ਜੀ ਮੱਝ ਦਾ?
ਇਹ ਦੂਜਾ ਸੂਆ ਸੂਣੀ ਹੈ ਜੀ।
ਕਦੋਂ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦੇ 3 ਦਿਨ ਰਹਿੰਦੇ ਦਿਨ ਪੂਰੇ ਹੋਣ ਚ।
ਬਾਕੀ ਉੱਤੇ ਲੈ ਜੇ ਵੱਖਰੀ ਆ।
ਬਾਕੀ ਉੱਤੇ ਲੈ ਜੀ ਜਿਹੜੇ, ਉਹ ਵੱਖਰੀ ਗੱਲ ਆ।
ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
ਇਹ 12 13 ਕਿਲੋ ਦੁੱਧ ਚੋਇਆ ਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ?
ਹਾਂ, ਗਾਰੰਟੀ ਹੈ ਜੀ ਫੁੱਲ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ।
ਸੀਲ ਸੱਪੇ ਦੀ ਗਾਰੰਟੀ ਪੂਰੀ ਸੀਲ। ਹਾਂਜੀ।
ਠੀਕ ਹੈ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਜੀ। ਡੇਟ ਮੁਤਾਬਕ ਸਮਾਂ 3 ਦਿਨ ਪਿਆ ਜੀ। ਇੱਕ ਦੋ ਦਿਨ ਉੱਪਰ ਲੈ ਜੇ ਵੱਖਰੀ ਗੱਲ, ਕਿਉਂਕਿ ਪਸ਼ੂ ਵੀਰੇ ਜੀ ਲਾ ਜੇ ਤਾਂ 2 ਦਿਨ ਵੱਧ ਵੀ ਲੈ ਜਾਂਦਾ। ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਹੈ, ਮੁੱਠੀ ਵਾਲਾ ਥਣ। ਪਿਛਲੇ ਸੂਏ ਬਾਈ ਦੱਸਦਾ ਕਿ ਇਹਨੇ 12 ਕਿਲੋ ਦੁੱਧ ਦਿੱਤਾ ਹੋਇਆ ਜੀ। ਐਤਕੀਂ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਮੁੱਠੀ ਵਾਲਾ ਥਣ, ਥਣ ਤੁਹਾਨੂੰ ਮੈਂ ਨੇੜੇ ਤੋਂ ਵੀ ਚੈੱਕ ਕਰਾ ਦਿੰਦਾ। ਹੱਥੀਂ ਚਵਾਈ ਵਾਲਾ ਥਣਾ, ਲੈ ਚੱਲਿਓ ਜੀ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਜਿਹੜੀ ਹਵਾਨੇ 'ਚ ਤੁਹਾਨੂੰ ਵਾਲ ਢਿੱਲ ਦਿਖ ਰਹੀ ਹੈ ਜੀ, ਸਾਰੀ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ।
ਬਾਕੀ ਸੀਲ ਬਹੁਤ ਆ।
ਹਵਾਨੇ ਦੀ ਖੂਬਸੂਰਤੀ ਨਹੀਂ ਠੀਕ ਆ।
ਕਿਉਂ ਵੀ ਸੀਲ ਬਹੁਤ ਆ ਐ ਦੂਜਾ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ ਹਾਂ, ਜਿਵੇਂ ਮਰਜ਼ੀ। ਲਓ।
ਠੀਕ ਆ। ਚਵਾਈ ਦੀ ਪੋਲੀ ਆ ਜੀ?
ਹਾਂ, ਨਹੀਂ ਚਵਾਈ ਆ ਠੀਕ ਆ ਚਵਾਈ।
ਠੀਕ ਆ ਵੀਰੇ।
ਹਾਂ, ਉਹ ਨਹੀਂ ਗੱਲ।
ਠੀਕ ਆ ਜੀ।
ਕੋਈ ਮਰਜ਼ੀ ਬੈਠਾ ਰਵੇ, ਕੋਈ ਜਮਾਂ ਹੀ ਨਹੀਂ।
ਜਿਵੇਂ ਕੋਈ ਨਹੀਂ ਮੱਝ ਆਏ ਹੱਥ ਨਹੀਂ ਲਵਾਉਂਦੀ ਹਨਾ।
ਨਾ, ਜਿੱਥੇ ਮਰਜ਼ੀ ਭਾਵੇਂ ਖੇਲ ਤੇ ਖੜੀ ਨੂੰ ਚੋਲੋ, ਐ ਨਹੀਂ ਕੋਈ ਗੱਲ।
ਅੱਛਾ, ਆਏ ਨਹੀਂ ਕੋਈ।
ਪਸ਼ੂਆਂ ਤੋਂ ਵੀ ਪਾਸੇ ਭਾਵੇਂ, ਕੋਈ ਚੱਕਰ ਹੀ ਨਹੀਂ, ਉਹੋ ਜਿਹੀ ਗੱਲਬਾਤ ਹੀ ਨਹੀਂ।
ਠੀਕ ਹੈ ਜੀ। ਠੀਕ ਹੈ, ਨਹੀਂ ਕਈ ਹੱਥ ਪੈ ਜਾਂਦੇ ਪਸ਼ੂ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਨਹੀਂ ਨਹੀਂ, ਹੱਥ ਉੱਥੋਂ ਨਹੀਂ ਪੈਂਦੀ ਜਮਾਂ ਹੀ। ਸਾਰਾ ਜਵਾਕ ਬਹਿ ਜਾਂਦੇ ਥੱਲੇ, ਮੁੜ ਕੇ ਫੇਰ ਉੱਠ ਖੜਦੇ ਫੇਰ ਐ ਨਹੀਂ ਕੋਈ ਗੱਲ, ਉਹ ਜੀ ਨਹੀਂ ਗੱਲ ਕੋਈ।
ਠੀਕ ਠੀਕ ਹੈ ਬਾਈ। ਤੇ ਕੀਮਤ ਕੀ ਰਹਿਣ ਵਾਲੀ ਜਾਇਜ਼ ਜੀ ਜਿਹੜੇ ਲੈਣੇ ਹੀ ਆ ਜੀ?
ਆਪਾਂ 1.25 ਲੱਖ ਰੁਪਈਆ।
1.25 ਜੀ।
ਹਾਂਜੀ।
ਹੋ ਜੂ ਮਾਣ ਤਾਣ ਜੀ?
ਹਾਂ, ਮਾਣ ਤਾਣ ਕਰ ਦਾਂਗੇ ਕੋਈ।
ਠੀਕ ਹੈ ਜੀ। 1,25,000 ਰੁਪਿਆ ਬਾਈ ਇਹਦੀ ਕੀਮਤ ਰੱਖਦੇ ਆ ਜੀ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।